ਪਹਾੜੀ ਜਿਹੜਾ ਹੈ ਇਹ ਤੜਫਦਾ ਏ। ਬਾਗੜ ਸਿੰਘ ਨੇ ਬੜੀ ਜ਼ੋਰ ਨਾਲ ਹੱਥ ਘੁੱਟਿਆ ਹੈ ਤੇ ਉਹਦੀਆਂ ਹੱਡੀਆਂ ਤੱਕ ਪੀਹ ਕੇ ਰੱਖ ਦਿੱਤੀਆਂ ਤੇ ਉਹ ਤੜਫਦਾ ਹੋਇਆ ਹੱਥ ਛੁਡਾ ਰਿਹਾ ਹੈ, ਮਿੰਨਤਾਂ ਕਰ ਰਿਹਾ ਹੈ ਕਿ ਮੇਰਾ ਹੱਥ ਛੱਡ ਦਿਓ।
ਇੱਕ ਹੱਥ ਤੇ ਫੜ ਸਿੰਘ ਦਵਾਇਓ, ਭਇਓ ਚੂਰਨ ਤਉ ਬਹੁ ਬਿਲ ਲਾਇਓ।
ਜਦੋਂ ਸਿੰਘ ਨੇ ਇੱਕ ਹੱਥ ਨਾਲ ਫੜ ਕੇ ਦਬਾਇਆ ਤਾਂ ਉਹਦੇ ਪੰਜੇ ਨੂੰ ਭਇਓ ਚੂਰਨ ਤੋਂ ਬਹੁ ਬਿਲ ਲਾਇਓ, ਕਹਿੰਦੇ ਚੂਰਾ ਹੋ ਗਿਆ ਉਹਦੇ ਹੱਥ ਦੀਆਂ ਹੱਡੀਆਂ ਦਾ। ਬੜਾ ਤੜਫਦਾ ਹੈ, ਕੁਰਲਾਉਂਦਾ ਹੈ ਤੇ ਉੱਚੀ ਉੱਚੀ ਦੁਹਾਈ ਪਾਉਣ ਲੱਗਾ।
ਹਾਏ ਹਾਏ ਕਰ ਮੋਹ ਉਚਾਰੀ, ਛੱਡੋ ਖਾਲਸਾ ਸਰਨ ਤੁਮਾਰੀ।
ਹਾਏ ਮਰ ਗਿਆ, ਹਾਏ ਮਰ ਗਿਆ, ਇਉਂ ਮੁਖੋਂ ਕਹਿਣ ਲੱਗਾ ਉੱਚੀ ਉੱਚੀ, ਛੱਡਿਓ ਖਾਲਸਾ ਸ਼ਰਨ ਤੁਮਾਰੀ। ਖਾਲਸਾ ਜੀ ਛੱਡ ਦਿਓ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਮੈਨੂੰ ਨਵਾਜ ਲਓ, ਮੈਨੂੰ ਸ਼ਰਨ ਦਿਓ, ਭਾਵ ਮੈਨੂੰ ਰੱਖ ਲਿਓ, ਮੈਨੂੰ ਬਚਾ ਲਿਓ। ਇਉਂ ਮਿੰਨਤਾਂ ਕਰਨ ਲੱਗਾ, ਗੁਣਗੁਣਾਉਣ ਲੱਗਾ।
ਛੱਡ ਬਾਗੜ ਸਿੰਘ ਉਸ ਜੋ ਕਹਿਓ, ਇਮ ਚਾਹਤ ਚਰਨਨ ਲਗਵਿਓ।
ਤਦੋਂ ਬਾਗੜ ਸਿੰਘ ਨੇ ਆਖਿਆ ਵੀ ਤੁਸੀਂ ਇਹਨੂੰ ਛੱਡੋ, ਆਓ ਜਿਹੜੇ ਚਾਰ ਬਚੇ ਹੋ ਨਾ, ਤੁਸੀਂ ਵੀ ਆ ਜਾਓ। ਹੁਣ ਜਦੋਂ ਉਹਦੀ ਪਹਾੜੀਏ ਦੀ ਹਾਲਤ ਵੇਖੀ ਨਾ ਕਿ ਏਡਾ ਵੱਡਾ ਹੱਟਾ ਕੱਟਾ ਜਵਾਨ ਸੀ, ਇਹਦੇ ਹੱਥਾਂ ਦੀਆਂ ਹੱਡੀਆਂ ਹੀ ਪੀਹ ਕੇ ਰੱਖ ਦਿੱਤੀਆਂ ਬਾਗੜ ਸਿੰਘ ਨੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਅੱਗੇ ਆਉਣ ਦੀ। ਤਦੋਂ ਪਹਾੜੀਏ ਕਹਿਣ ਲੱਗੇ ਵੀ ਨਹੀਂ, ਅਸੀਂ ਤੇਰੇ ਨਾਲ ਦਸਤ ਪੰਜਾ ਨਹੀਂ ਕਰਨਾ, ਅਸੀਂ ਤੇਰੀ ਪੈਰ ਨੂੰ ਇਹ ਪੁੱਟਾਂਗੇ, ਤੂੰ ਧਰਤੀ ਵਿੱਚ ਗੱਡ ਚੱਲ। ਤਦੋਂ ਆਖਦੇ ਨੇ ਛੱਡ ਬਾਗੜ ਸਿੰਘ ਉਸ ਤੋਂ ਕਹਿਓ। ਬਾਗੜ ਸਿੰਘ ਨੇ ਪੰਜਾ ਛੱਡ ਦਿੱਤਾ ਤੇ ਉਹ ਕਿਹਾ ਇਮ ਚਾਹਤ ਚਰਨ ਲਗਵਿਓ, ਮੈਂ ਕਿਹਾ ਸੀ ਤੁਹਾਨੂੰ ਕਿ ਆਓ ਮੇਰਾ ਪੈਰ ਚੁੱਕ ਲਵੋ, ਤੁਸੀਂ ਤਾਂ ਹੱਥ ਵਿੱਚ ਹੱਥ ਫਸਾ ਕੇ ਆਪਣਾ ਜ਼ੋਰ ਵਿਖਾਉਣਾ ਚਾਹੁੰਦੇ ਸੀ। ਵੇਖੋ ਹੁਣ ਬਣਾ ਦਿਆਂਗਾ ਚੂਰਾ, ਕਿੱਡਾ ਨੁਕਸਾਨ ਹੋਇਆ ਹੁਣ। ਰੋ ਕੁਰਲਾ ਕੇ ਆਪਣੀ ਜਾਨ ਬਖਸ਼ਾਉਣ ਵਾਲਿਓ, ਮੈਂ ਪਹਿਲਾਂ ਆਖਿਆ ਸੀ ਕਿ ਮੇਰੇ ਪੈਰਾਂ ਨੂੰ ਫੜੋ ਤੇ ਮੈਂ ਤੁਹਾਨੂੰ ਬਖਸ਼ ਦਿਆਂਗਾ, ਪਰ ਤੁਸੀਂ ਆਖਿਆ ਵੀ ਨਹੀਂ, ਤੇਰੇ ਨਾਲ ਦੋ ਹੱਥ ਕਰਨੇ ਨੇ। ਆਓ ਹੁਣ ਮੇਰੇ ਨਾਲ ਦੋ ਹੱਥ ਕਰੋ।
ਜੋ ਉਠਗ ਨਹੀਂ ਤੋ ਮਰੋ ਤੋ ਨਾਹੀ, ਚਰਨ ਛੂਹੇ ਘਰ ਜੀਵਤੋ ਜਾਹੀ।
ਵੀ ਜੇਕਰ ਤੂੰ ਮੇਰੇ ਪੈਰ ਨੂੰ ਫੜ ਕੇ ਚੁੱਕ ਦਿੰਦਾ ਤੇ ਤੂੰ ਬਚ ਜਾਣਾ ਸੀ, ਪਰ ਤੂੰ ਆਪ ਹੀ ਹੱਥ ਚੁਣਿਆ ਵੀ ਨਹੀਂ, ਮੈਂ ਤਾਂ ਦਸਤ ਪੰਜਾ ਕਰਨਾ ਏ, ਮੈਂ ਬੜਾ ਵੱਡਾ ਯੋਧਾ ਬਲੀ ਆ, ਤੈਨੂੰ ਆਪਣੇ ਆਪ ਤੇ ਮਾਣ ਸੀ। ਤਾਂ ਆਖਦੇ ਨੇ ਜੋ ਉਠਗ ਨਹੀਂ ਤੋ ਮਰੋ ਤੋ ਨਾਹੀ, ਕਹਿੰਦੇ ਜੇ ਪੈਰ ਨਾ ਵੀ ਉੱਠਦਾ ਤਾਂ ਤੈਨੂੰ ਤੜਫਣਾ ਨਾ ਪੈਂਦਾ, ਆਪਣੀ ਜਾਨ ਦੀ ਦੁਹਾਈ ਨਾ ਦੇਣੀ ਪੈਂਦੀ।
ਪ੍ਰਿਥਮੇ ਏਕ ਲਗੋ ਚਰਨ ਆਨਾ, ਫਿਰ ਦੂਏ ਤੀਏ ਲਾਇਓ ਤਾਨਾ।
ਕਹਿੰਦੇ ਹੁਣ ਦਸਤ ਪੰਜਾ ਪਾਉਣ ਨਾਲੋਂ ਇਹਨਾਂ ਪਹਾੜੀਆਂ ਨੇ ਰਾਹ ਚੁਣਿਆ ਕਿ ਅਸੀਂ ਇਸ ਬਾਗੜ ਸਿੰਘ ਦਾ ਪੈਰ ਚੁੱਕਾਂਗੇ। ਤੇ ਹੁਣ ਸ਼ਰਤ ਬਦਲ ਦਿੱਤੀ ਗਈ ਹੈ ਇਹਨਾਂ ਵੱਲੋਂ ਕਿ ਨਹੀਂ, ਅਸੀਂ ਦਸਤ ਪੰਜਾ ਨਹੀਂ ਕਰਨਾ, ਅਸੀਂ ਤਾਂ ਪੈਰ ਗੱਡਿਆ ਹੋਇਆ ਚੁੱਕਾਂਗੇ। ਤਾਂ ਬਾਗੜ ਸਿੰਘ ਕਹਿੰਦੇ ਆਪਣਾ ਪੈਰ ਗੱਡਦਾ ਹੈ।
ਫੇਰ ਚੌਥੇ ਉਹਨਾਂ ਲਿਓ ਬੁਲਾਏ, ਫਿਰ ਦੂਜੇ ਤੀਏ ਲਾਇਓ ਤਾਨਾ, ਫਿਰ ਚੌਥੇ ਉਨ ਲਿਓ ਬੁਲਾਏ।
ਕਹਿੰਦੇ ਜਦੋਂ ਪਹਿਲੇ ਤੋਂ ਪੈਰ ਨਾ ਹਿੱਲਿਆ, ਫਿਰ ਦੂਜੇ ਨੇ ਜ਼ੋਰ ਲਾਇਆ, ਉਹਨੇ ਵੀ ਆ ਕੇ ਹੱਥ ਪਾਇਆ ਬਾਗੜ ਸਿੰਘ ਦੇ ਪੈਰ ਨੂੰ, ਫਿਰ ਨਾ ਚੁੱਕਿਆ ਗਿਆ। ਤਿੰਨਾਂ ਤੋਂ ਬਾਅਦ ਫਿਰ ਚੌਥੇ ਨੂੰ ਆਵਾਜ਼ ਮਾਰੀ ਵੀ ਤੂੰ ਵੀ ਆ ਜਾ। ਕਹਿੰਦੇ ਚਾਰੇ ਜਣੇ ਰਲ ਕੇ ਜ਼ੋਰ ਲਾ ਰਹੇ ਨੇ, ਪਰ ਭਾਈ ਬਾਗੜ ਸਿੰਘ ਦਾ ਪੈਰ ਉਹ ਪੁੱਟ ਹੀ ਨਹੀਂ ਸਕੇ ਮੈਦਾਨ ਜੰਗ ਦੇ ਵਿੱਚੋਂ। ਉਸ ਮੈਦਾਨ ਦੇ ਵਿੱਚ ਪੈਰ ਇਉਂ ਗੱਡਿਆ ਏ ਕਿ ਉਹ ਪੂਰਾ ਜ਼ੋਰ ਲਾ ਕੇ ਹੰਭ ਗਏ ਨੇ। ਤੇ ਪੰਜਵਾਂ ਜਿਹੜਾ ਉਹਨਾਂ ਦਾ ਸਾਥੀ ਹੈ ਉਹ ਪਹਿਲਾਂ ਹੀ ਵਿਲਕ ਰਿਹਾ, ਤੜਫ ਰਿਹਾ ਦਰਦ ਦੇ ਨਾਲ, ਉਹ 'ਚ ਉੱਠਣ ਦੀ ਵੀ ਹਿੰਮਤ ਨਹੀਂ ਹੈ, ਤੇ ਇਹ ਚਾਰੇ ਜ਼ੋਰ ਲਾ ਕੇ ਥੱਕ ਗਏ ਨੇ।
ਫਿਰ ਚੌਥੋ ਉਨ ਲਿਓ ਬੁਲਾਏ, ਪੰਜਮੋ ਬਹੁਤ ਹੁਤ ਹੱਥ ਤੜਾਏ।
ਕਹਿੰਦੇ ਪੰਜਵਾਂ ਤਾਂ ਤੜਫ ਹੀ ਰਿਹਾ ਸੀ, ਚਾਰਾਂ ਨੇ ਪੂਰਾ ਜ਼ੋਰ ਲਾ ਲਿਆ।
ਦੋਹਰਾ ਜਿਮ ਜਿਮ ਘੁੰਮ ਝੁੰਮ ਝੁਕ ਚੁਕੈ, ਤਿਮ ਤਿਮ ਡੂੰਘ ਗਡਾਏ।
ਕਹਿੰਦੇ ਹੁਣ ਜਿਵੇਂ ਜਿਵੇਂ ਘੁੰਮ ਘੁੰਮ ਕੇ ਇਧਰੋਂ ਉਧਰੋਂ ਵੀ ਅਸੀਂ ਚੁੱਕ ਲਈਏ ਇੱਕ ਵਾਰੀ ਪੈਰ, ਅਸੀਂ ਸ਼ਰਤ ਜਿੱਤ ਜਾਈਏ ਤੇ ਅਸੀਂ ਬੰਦਾ ਸਿੰਘ ਬਹਾਦਰ ਨੂੰ ਆਪਣਾ ਗੁਲਾਮ ਬਣਾਵਾਂਗੇ, ਇਹਦੇ ਕੋਲੋਂ ਸੋਨਾ ਬਣਵਾਵਾਂਗੇ, ਹੀਰੇ ਮੋਤੀ ਲਵਾਂਗੇ। ਉਸ ਲਾਲਚ ਤਹਿਤ ਇਹ ਚਾਰੇ ਜਣੇ ਜਿਹੜੇ ਭੇਜੇ ਨੇ ਪਹਾੜੀ ਰਾਜਿਆਂ ਵੱਲੋਂ, ਇਹ ਘੁੰਮ ਘੁੰਮ ਕੇ ਬੰਦਾ ਸਿੰਘ ਬਹਾਦਰ ਦੇ ਪੈਰ ਨੂੰ ਚੁੱਕਣਾ ਚਾਹੁੰਦੇ ਨੇ, ਪਰ ਆਖਦੇ ਨੇ ਚੁੱਕਿਆ ਨਹੀਂ ਜਾਂਦਾ, ਬੜਾ ਜ਼ੋਰ ਲਾ ਰਹੇ ਨੇ। ਫਿਰ ਆਖਦੇ ਨੇ ਜੈਸੇ ਅੰਗਦ ਪਦ ਭਇਓ ਗਾਢ ਸੋ ਲੰਕਾ ਮਾਹੀ, ਕਿਵੇਂ ਜਿਵੇਂ ਲੰਕਾ ਦੇ ਰਾਜੇ ਰਾਵਣ ਦੀ ਉਸ ਕਚਹਿਰੀ ਦੇ ਅੰਦਰ, ਉਸ ਮਹਿਲਾਂ ਦੇ ਅੰਦਰ ਅੰਗਦ ਦਾ ਪੈਰ ਧਰਤੀ ਵਿੱਚ ਗੱਡਿਆ ਗਿਆ ਸੀ, ਭਾਵ ਜਿਉਂ-ਜਿਉਂ ਜ਼ੋਰ ਲਾਉਂਦੇ ਸੀ ਉਹ ਤਿਉਂ-ਤਿਉਂ ਹੋਰ ਗੱਡਿਆ ਜਾਂਦਾ ਸੀ, ਭਾਰਾ ਹੋਈ ਜਾਂਦਾ ਸੀ। ਤਿਵੇਂ ਕਹਿੰਦੇ ਆਖਦੇ ਨੇ ਭਾਈ ਬਾਗੜ ਸਿੰਘ ਦਾ ਪੈਰ ਹੈ ਜਿਹੜਾ, ਉਹ ਜਿਉਂ-ਜਿਉਂ ਜ਼ੋਰ ਲਾਉਂਦੇ ਨੇ ਤਿਉਂ-ਤਿਉਂ ਹੋਰ ਮਜ਼ਬੂਤ ਹੁੰਦਾ ਜਾਂਦਾ ਏ, ਉਹਨਾਂ ਪਾਸੋਂ ਚੱਕਿਆ ਨਹੀਂ ਜਾਂਦਾ।
ਚੌਪਈ ਕਹੋ ਬਾਗੜ ਸਿੰਘ ਐਸੋ ਚਾਰਾ, ਸਭ ਚਲ ਆਵੋ ਤੁਮ ਬਲ ਸਾਰਾ।
ਤਾਂ ਬਾਗੜ ਸਿੰਘ ਨੇ ਇਸ ਤਰ੍ਹਾਂ ਕਿਹਾ ਵੀ ਓਏ ਪਹਾੜੀਓ, ਓਏ ਤੁਸੀਂ ਜਵਾਨ ਬਣੇ ਫਿਰਦੇ ਹੋ, ਐਵੇਂ ਕਰੋ ਸਭ ਚਲੇ ਆਵੋ ਤੁਮ ਬਲ ਸਾਰਾ, ਤੁਸੀਂ ਸਾਰੇ ਆ ਕੇ ਜਿਹੜੇ ਹੋਰ ਪੰਜ ਸੌ ਨਾਲ ਲੈ ਕੇ ਆਏ ਹੋ ਨਾ ਮਦਦ ਵਾਸਤੇ, ਤੁਸੀਂ ਉਹਨਾਂ ਸਾਰਿਆਂ ਨੂੰ ਬੁਲਾ ਲਓ, ਮੈਂ ਇਕੱਲਾ ਹੀ ਬਹੁਤ ਆ, ਆਓ ਮੇਰੇ ਪੈਰ ਨੂੰ ਕੋਈ ਪੁੱਟ ਕੇ ਵਿਖਾਓ।
ਹੋਏ ਸ਼ਰਮਿੰਦੇ ਸੋ ਮੁੜ ਗਏ ਡੇਰੇ, ਭੱਜੇ ਮਜਮਾ ਛੁੱਟੇ ਅੱਜ ਸ਼ੇਰੇ।
ਆਖਦੇ ਨੇ ਵੀ ਤੁਹਾਡੇ ਮਨ 'ਚ ਕੋਈ ਵਹਿਮ ਨਾ ਰਹਿ ਜਾਵੇ, ਕਸਰ ਨਾ ਰਹਿ ਜਾਵੇ, ਆਓ ਤੁਸੀਂ ਸਾਰੇ ਜਣੇ ਰਲ ਕੇ ਮੇਰਾ ਪੈਰ ਪੁੱਟੋ ਧਰਤੀ ਦੇ ਉੱਤੋਂ। ਤਾਂ ਆਖਦੇ ਨੇ ਸਾਰੇ ਸ਼ਰਮਿੰਦੇ ਹੋ ਗਏ। ਪਿੱਛੇ ਜਿੱਥੇ ਡੇਰਾ ਪਾਇਆ ਸੀ ਉਹਨਾਂ ਨੇ ਉੱਥੇ ਪਿਛਾਂਹ ਨੂੰ ਮੁੜ ਗਏ।
ਜਿੱਥੇ ਉਹਨਾਂ ਦੇ ਡੇਰੇ ਸਨ, ਤਾਂ ਆਖਦੇ ਨੇ ਭੱਜੇ ਇਮ ਜਿਮ ਛੁੱਟੈ ਅੱਜ ਸ਼ੇਰ। ਅੱਜ ਦਾ ਭਾਵ ਹੁੰਦਾ ਹੈ ਬੱਕਰੀ, ਵੀ ਜਦੋਂ ਬੱਕਰੀ ਸ਼ੇਰ ਦੇ ਪੰਜੇ ਵਿੱਚ ਛੁੱਟਦੀ ਹੈ ਨਾ, ਉਹ ਬੜੀ ਤੇਜ਼ੀ ਨਾਲ ਭੱਜਦੀ ਹੈ ਵੀ ਸ਼ੁਕਰ ਅੱਜ ਜਾਨ ਬਚੀ। ਤਾਂ ਆਖਦੇ ਨੇ ਤਿਵੇਂ ਭਾਈ ਬਾਗੜ ਸਿੰਘ ਤੋਂ ਛੁੱਟ ਕੇ ਪੰਜ ਜਵਾਨ ਜਿਹੜੇ ਨੇ ਇਉਂ ਪਿੱਛੇ ਨੂੰ ਭੱਜੇ ਨੇ, ਉਹ ਫੌਜਾਂ ਪਿੱਛੇ ਨੂੰ ਭੱਜੀਆਂ ਨੇ ਆਪਣੇ ਡੇਰਿਆਂ ਵੱਲ ਨੂੰ ਕਿ ਅੱਜ ਸਾਡੀ ਜਾਨ ਬਚ ਗਈ ਹੈ, ਸ਼ੁਕਰ ਹੈ ਉਸ ਪਰਮਾਤਮਾ ਦਾ ਕਿ ਅੱਜ ਬਾਗੜ ਸਿੰਘ ਦੇ ਹੱਥੋਂ ਮਾਰੇ ਨਹੀਂ ਗਏ।